ਬਾਹਰ ਨਿਕਲ ਰਹੇ ਹਾਂ ਬਿਲਕੁਲ ਅਸੀਂ। ਇੱਥੇ ਕੁਲਫੀ ਕਲਫੀ ਖਾ ਰਹੇ ਲੋਕ, ਦੇਖੋ ਖਾਣ ਪੀਣ ਦਾ ਸਮਾਨ, ਪਰ ਅਸੀਂ ਚਾਹ ਹੀ ਪੀਵਾਂਗੇ ਜਾ ਕੇ। ਗੱਡੀ ਕਿੱਥੇ ਆ ਆਪਣੀ? ਉਹ ਦੇਖੋ ਸਾਹਮਣੇ ਗਾਈਡ ਖੜਾ। ਇਹ ਦੇਖੋ, ਇਹ ਪਿੰਡ ਦਾ ਵਿਊ ਆ ਨੀਚੇ, ਸਮੇਰ ਪਿੰਡ ਆ ਜਿਹੜਾ ਕਹਿੰਦੇ ਆ ਇਹ। ਗਾਈਡ ਤੋਂ ਬਿਨਾਂ ਇੱਥੇ ਕੋਈ ਫਾਇਦਾ ਨਹੀਂ ਹੈਗਾ ਆਉਣ ਦਾ। ਗਾਈਡ ਜ਼ਰੂਰ ਲਓ ਇੱਥੇ ਆ ਕੇ, ਕਿਉਂਕਿ ਤੁਹਾਨੂੰ ਜਾਣਕਾਰੀ ਉਹਨੇ ਦੇਣੀ ਆ ਪ੍ਰੋਪਰ, ਨਹੀਂ ਤਾਂ ਕੰਧਾਂ 'ਚ ਟੱਕਰਾਂ ਮਾਰ ਕੇ ਜਾਣ ਵਾਲੀ ਆ ਕਿਲੇ ਦੀਆਂ। ਗਾਈਡ ਹੀ ਤੁਹਾਨੂੰ ਦੱਸਦਾ ਪ੍ਰੋਪਰ ਵੀ ਇੱਥੇ ਕੀ ਹੁੰਦਾ ਸੀ, ਇੱਥੇ ਇਹ ਕੀ ਜਗ੍ਹਾ ਬਣੀ ਹੋਈ ਆ। ਨਹੀਂ ਸਾਨੂੰ ਥੋੜੀ ਪਤਾ ਲੱਗਣਾ ਸੀ ਵੀ ਇਹ ਰਾਜ ਰਾਣੀ ਦੇ ਕਮਰੇ ਬਣੇ ਹੋਏ ਆ, ਰਾਜਾ ਉੱਪਰ ਦੀ ਆਉਂਦਾ ਸੀ। ਸਾਨੂੰ ਤਾਂ ਇਹ ਲੱਗਣਾ ਸੀ ਪਤਾ ਨਹੀਂ ਕੀ ਬਣਿਆ ਹੋਣਾ ਇੱਥੇ, ਵੀ ਇੱਥੇ ਰੋਟੀ ਖਾਂਦੇ ਸੀ, ਇੱਥੇ ਪਰੇਡ ਹੁੰਦੀ ਸੀ, ਇਹ ਜਨਤਾ ਦਰਬਾਰ ਸੀ, ਇੱਥੇ ਕਚਹਿਰੀ ਲੱਗਦੀ ਸੀ। ਸਾਨੂੰ ਕੀ ਪਤਾ ਲੱਗਣਾ ਸੀ ਇਹਦੇ ਬਾਰੇ। ਪਾਣੀ ਲੱਗੇ ਜੀ ਭਰਨ ਬੋਤਲਾਂ 'ਚ, ਪੀ ਵੀ ਰਹੇ ਨੇ ਇੱਥੇ ਨਾਲ ਦੀ ਨਾਲ, ਕਿਉਂਕਿ ਰੱਜ ਕੇ ਪੀਤਾ ਜਾਣਾ, ਬੋਤਲ ਨਾਲ ਸਬਰ ਜਿਹਾ ਨਹੀਂ ਆਉਂਦਾ, ਕਿਉਂਕਿ ਬੰਦੇ ਜ਼ਿਆਦਾ ਹੁੰਦੇ ਆ, ਇੱਕ ਅੱਧੀ ਬੋਤਲ ਨਾਲ ਕਿੱਥੇ ਸਰਦਾ ਫਿਰ ਤਿੰਨ ਚਾਰ ਜਣਿਆਂ ਨੂੰ। ਇਹ ਕਹਿੰਦੇ ਜੇ ਗਾਈਡ ਵੀ ਕਰੋ ਨਾ ਇੱਥੇ, ਆਥੋਰਾਈਜ਼ ਗਾਈਡ ਕਰੋ, ਸਰਕਾਰੀ, ਮਤਲਬ ਕਿ ਸਰਕਾਰ ਵੱਲੋਂ ਆਥੋਰਾਈਜ਼ ਨੇ, I card ਬਣੇ ਹੋਏ ਨੇ, ਤੇ ਉਹੀ ਗਾਈਡ ਕਰੋ। ਦੂਜੇ ਨੂੰ ਤਾਂ ਕਹਿੰਦੇ ਇਹ ਅੰਦਰ ਹੀ ਨਹੀਂ ਜਾਣ ਦਿੰਦੇ ਹੈਗੇ ਗਾਈਡ ਨੂੰ, 100-200 ਵਾਲਾ ਬਾਹਰ ਹੀ ਟੱਕਰਾਂ ਮਾਰ ਕੇ ਬੰਦੇ ਮੁੜ ਜਾਂਦੇ ਨੇਗੇ। ਆਥੋਰਾਈਜ਼ ਹੀ ਕਰੋ ਕਹਿੰਦੇ। ਚਲੋ ਚਲੋ ਚਲੋ, ਬੈਠੋ ਕਰਾ ਗੱਡੀ, ਸ਼ਾਬਾਸ਼। ਚਲੋ ਪਿੱਛੇ ਵਾਲੇ ਜਾਓ ਪਹਿਲਾਂ, ਚਲੋ ਚਲੋ, ਬੈਠੋ ਬੈਠੋ। ਹੁਣ ਇੱਥੋਂ ਅਸੀਂ ਜਾਣ ਲੱਗੇ ਹਾਂ, ਦੇਖੋ ਭੀੜ ਬਹੁਤ ਆ ਗੱਡੀਆਂ ਦੇ ਪਿੱਛੇ ਵੀ। ਪਿੰਡ ਵਿੱਚ ਦੀ ਘੁੰਮ ਰਿਹਾ ਜਾਣੀ ਸੀ ਹੁਣ ਇੱਥੇ, ਦੇਖਦੇ ਹਾਂ ਹੋਰ ਕਿੱਧਰ ਲੈ ਕੇ ਜਾਊਗਾ ਸਾਨੂੰ ਇਹ ਘੁੰਮ ਘੁਮਾ ਕੇ। ਆਹ ਦੇਖੋ, ਆਹ ਦੇਖੋ ਸਾਹਮਣੇ ਕਿੰਨੀ ਵਧੀਆ ਬਾਈ ਦੀ ਫੋਟੋ ਹੈ।
ਕਰਨ ਅਰਜੁਨ ਕੀ ਮੂਵੀ ਜਿਹੜੀ, ਕਰਨ ਅਰਜੁਨ ਕੀ ਮੂਵੀ।
ਕਰਨ ਅਰਜੁਨ ਫਿਲਮ ਦੀ ਸ਼ੂਟਿੰਗ ਇੱਥੇ ਦੀ ਹੈ ਕਹਿੰਦੇ ਸਾਰੀ। ਇਹ ਸਾਰਾ ਪਿੰਡ ਦਿਖਾਇਆ ਹੋਇਆ ਉਹ ਕਰਨ ਅਰਜੁਨ ਮੂਵੀ 'ਚ, ਇਹੀ ਪਿੰਡ ਦਿਖਾਇਆ ਹੋਇਆ ਸੀ ਉਦੋਂ। ਗਾਈਡ ਹੁਣ ਚਲਾ ਗਿਆ ਜੀ ਸਾਡਾ, ਅਸੀਂ ਹੁਣ ਚਾਹ ਪੀਣ ਆ ਗਏ ਇੱਥੇ। ਆਹ ਦੇਖੋ ਚਾਹ ਮਿਲੂਗੀ ਇੱਥੇ ਵਧੀਆ, ਦੇਖਦੇ ਕਿਹੋ ਜਿਹੀ ਮਿਲਦੀ ਹੈ, ਕਿਹੜੀ ਜਿਹੀ ਮਿਲ ਜੇ ਤਾਂ ਨਜ਼ਾਰਾ ਆ ਜਾਣਾ, ਕਿਉਂਕਿ ਚਾਹ ਅਸੀਂ ਸਵੇਰ ਦੀ ਕੇਰਾਂ ਹੀ ਪੀਤੀ ਆ। ਆ ਜਾਓ ਆ ਜਾਓ ਕਰਾਂ। ਉਹ ਮੈਡਮ ਚਾਹ ਪੀਣ ਲੱਗ ਗਏ ਪਿੱਛੇ। अदरक कम कम डालना, अदरक कम डालना, अगर ना ही डालो तो बढ़िया, रहने दो, अदरक रहने दो, क्योंकि सर्दी तो है नहीं, सर्दी में अदरक वाली चाय अच्छी लगती है। अदरक रहने दो, ऐसी पिला दो सिंपल चाय। ਤੇ ਹੁਣ ਸਾਨੂੰ ਇਹ ਵੀ ਕੁੱਲੜ 'ਚ ਦਊਗਾ, ਦੇਖੋ ਆਹ ਪਿਆ ਇੱਧਰ, ਇਹਦੇ ਵਿੱਚ ਪਾ ਕੇ ਦਊਗਾ। ਅਸੀਂ ਕੱਪ 'ਚ ਪਾ ਦੇ ਯਾਰ, ਕੱਪ ਕਹਿੰਦਾ ਹੈ ਨਹੀਂਗੇ। ਬਾਈ ਚਾਹ ਬਣ ਰਹੀ ਆ, ਅਸੀਂ ਬਹਿ ਗਏ ਥੋੜੀ ਦੇਰ, ਬਸ ਤਿਆਰ ਹੀ ਹੈ ਚਾਹ ਦਾ ਤਕਰੀਬਨ। ਕਾੜਦੇ ਬਹੁਤ ਆ ਇਹ ਚਾਹ, ਦੇਖੋ ਗੇੜੇ ਤਾਂ ਗੇੜਾ ਚਾੜ ਰੱਖਿਆ ਚਾਹ ਨੂੰ ਇਹਨੇ। ਹਾਂਜੀ ਬੈਠੇ ਆ ਹੁਣ, ਸੰਗਤਾਂ ਬੈਠੀਆਂ ਨੇ ਦੇਖੋ, ਚਾਹ ਉਡੀਕ ਰਹੇ ਨੇ। ਅਸੀਂ ਪੀਵਾਂਗੇ ਦੋ ਦੋ ਕੱਪ, ਕਿਉਂਕਿ ਜਿੰਨੀ ਕੁ ਚਾਹ ਇਹਨਾਂ ਨੇ ਦੇਣੀ ਆ ਉਹਦੇ ਨਾਲ ਸਾਡਾ ਸਰਨਾ ਹੀ ਦੋਨਾਂ ਦਾ। ਅਸੀਂ ਦੋ ਦੋ ਕੱਪ ਪੀਣੇ ਆ ਸ਼ਾਹਰੁਖ, ਦੋ ਦੋ ਕੱਪ ਪੀਵਾਂਗੇ ਅਸੀਂ ਤਾਂ। ਇੱਕ ਇੱਕ ਪੀ ਲਓਗੇ? ਸਾਡਾ ਸਰਨਾ ਨਹੀਂ ਹੈਗਾ, ਅਸੀਂ ਪੀਣੇ ਆ ਦੋ ਦੋ ਕੱਪ ਦੋਨਾਂ ਨੇ।
ਚਾਹ ਟੇਸਟੀ ਬਹੁਤ ਜ਼ਿਆਦਾ ਸੀਗੀ, ਦੋ ਦੋ ਕੱਪ ਲਏ ਆ ਅਸੀਂ, ਸਾਡਾ ਰੱਜ ਵੀ ਨਹੀਂ ਆਉਣਾ ਸੀ ਇੱਕ ਨਾਲ ਸਾਰਾ।
ਹੂੰ।
ਵਧੀਆ ਖੈਰ ਸਵਾਦ ਸੀ ਚਾਹ।
ਹਾਂਜੀ, ਸਟਰੋਂਗ ਸੀ, ਸਟਰੋਂਗ ਥੋੜੀ।
ਹਾਂ, ਪੂਰੀ ਕੈੜੀ। ਪਤਾ ਕੀ, ਕਾੜੀ ਜਾਂਦੇ ਆ, ਪੱਤੀ ਪਾਉਂਦੇ, ਦੁੱਧ ਪਾਉਂਦੇ, ਬਸ ਉਹਨੂੰ ਕਾੜੀ ਜਾਂਦੇ ਆ ਪਾਣੀ ਪਾ ਪਾ।
ਅੱਛਾ।
ਅੱਛਾ ਕਹਿੰਦਾ ਤੈਨੂੰ ਪਤਾ ਨਹੀਂ।
ਹੁਣ ਸਾਰੀ ਦੂਜੀ ਵੀਡੀਓ ਬਣਾਉਂਦੇ ਸਿੰਪਲ ਸਿੱਧੀ।
ਕਿਹੜੀ? ਅੱਛਾ, ਵੈਸੇ ਫੋਟੋ ਖਿੱਚੀ ਹੁਣ।
ਸੂਟ ਦੇਖਣ ਆ ਗਏ ਇੱਥੇ ਜੈਪੁਰੀ।
नहीं, समझे नहीं आप, मेरा कहने का मतलब ये है यहाँ का जयपुर।
ਚੂੜੀ ਵਗੈਰਾ ਦੇਖ ਰਹੇ ਨੇ ਜੇ ਕੋਈ ਪਸੰਦ ਆਉਂਦੀ ਹੈ ਸਾਈਜ਼ ਦੀ। ਪਹਿਲਾਂ ਤਾਂ ਇਹ ਦੇਖੋ ਸਾਈਜ਼ ਤੁਹਾਡੇ ਮੇਚ ਵੀ ਆਊਗਾ।
ਦੇਖੋ ਮੈਂ ਦੇਖੀ ਜੀ ਆਪਣੀ
देखो,
ਦਿਖਾਣਾ ਦੋ ਚਾਰ ਦਿਖਾ ਲਓ।
हाँ लो जी, देखो ठीक है? नहीं, ये थोड़ा सा लूज ही चला जाएगा प्योर ला।
ਨਹੀਂ ਨਹੀਂ,
हाँ,
ਆਈ ਕੋਈ ਪਸੰਦ ਆ?
एक को नहीं जी।
ਲੈ ਲਈ ਇੱਕ।
ਹਾਂ ਚਲੋ ਵਧੀਆ। ਤੇ ਝਾਂਜਰ ਆ, ਝਾਂਜਰ ਦਾ ਵੀ ਕਰਨਾ ਫਿਰ।
हाँ जी,
ਆਹ ਦੇਖੋ ਝਾਂਜਰ ਆ ਗਿਆ।
और बताओ, कुछ नेकलेस वगैरह दिखाऊं बेटा?
ਝਾਂਜਰ ਲੈਣੀ ਆ?
ਮੈਂ ਦੇਖਾਂ ਮੈਂ।
हाँ हाँ, आएगी बराबर।
ਸਾਈਜ਼ ਦੇਖ ਲੈ ਪਹਿਲਾਂ। ਗੁਰਮੇਹਰ ਉਰੇ ਆਈ। ਕਲਰ ਦੇਖੋ।
ਇਹ ਆਵਾਜ਼ ਕਰੇਗੀ ਇਹ ਚੱਲਣੇ ਕੇ ਟਾਈਮ?
नहीं नहीं, इसमें कुंदन का काम है।
ਆਵਾਜ਼ ਨਹੀਂ ਕਰੇਗੀ, ਹੈ ਨਾ?
ਕਿਹੜਾ ਭਈਆ?
ਹਾਂ, ਸੋਹਣੀ ਲੱਗਦੀਆਂ।
तो
ਕਰੋ ਪਸੰਦ, ਕਰੋ
ਯਾਰ, ਹਰਿਆਣੇ ਚ ਸਾਰੇ ਪਾਉਂਦੇ ਹੁੰਦੇ ਆ।
ਤੁਸੀਂ ਦੱਸੋ ਸੀ ਕਿਹੜੀ ਵਾਰ।
ਕਰੋ ਪਸੰਦ, ਜਿਹੜਾ ਮਰਜ਼ੀ ਲੈ ਲਓ, ਮਲਟੀ ਕਲਰ ਲੈ ਲਓ, ਗ੍ਰੀਨ ਮੈਰੂਨ।
ਕਿਹੜੀ ਲਵਾ?
ਹਾਂ, ਮਲਟੀ ਲੈ ਲਓ, ਸਾਰੇ ਪਾਸੇ ਹੀ ਹੋਏ ਨੇ।
ਹਾਂ ਦੋਨੇ ਰੰਗ ਨੇ, ਆਹ ਲੈ ਲਓ। ਆਹ ਕਲਰ ਪਸੰਦ ਕੀਤਾ ਜੀ, ਇਹ ਚ ਮੈਰੂਨ ਤੇ ਗ੍ਰੀਨ ਕਲਰ ਆ।
हाँ बताओ जी सर।
ਤੁਹਾਡੇ ਕੋਲ ਹੈਗੀ
ਹੋਰ ਵੀ ਸੀ, ਬਲੈਕ ਸੀ, ਪੂਰਾ ਵੀ ਰੈੱਡ ਸੀਗਾ।
हेलो हेलो जी, हेलो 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 सर।
ਹਾਂ ਇਹ ਪੇਅਰ ਬਣ ਗਿਆ ਦੇਖੋ।
ये इस तरह एक ये कलर मिलेगा।
ਹਾਂ ਬਹੁਤ ਵਧੀਆ, ਬਹੁਤ ਵਧੀਆ। ਇਹ
हाँ जी, यही है ना? क्या ये भी देखो,
ਕਾ ਸੈੱਟ ਤਿਆਰ ਟਰਾਈ ਕਰ ਰਹੇ ਹਾਂਗੇ।
लो जी, आप देखो।
ਗਾਣਾ
ਦੇਖਾਂ ਹੈ ਗੱਲਬਾਤ ਤਾਂ ਪੂਰੀ ਹੈ ਇਹਦੀ, ਹਨਾ।
और एक अगर आप लाइक करें ना यहाँ का जयपुरी ट्रेडिशनल ये चीज देखो, इसको बोलते हैं कुंदन मरानी।
ਆ ਦੇਖੋ ਕੰਨਾਂ ਵਾਲੇ ਵੀ ਇਹਦੇ ਨਾਲ ਹੈਗੇ ਨੇ, ਕੰਨਾਂ 'ਚ ਪਾਉਣ ਲਈ ਇਹ ਪੂਰਾ ਸੈੱਟ ਬਣਦਾ ਈਅਰ ਤੇ ਨੈਕ ਦਾ।
गले, ये गले के साथ वो है गले।
ਵੈਸੇ ਆ ਵੀ ਸੋਹਣੇ ਨੇ ਯਾਰ। ਹਾਂ
उसका क्या प्राइस है वो जो गले के साथ, वो ब्लू ब्लैक?
ਜੁੱਤੀ ਦੇਖਣ ਲੱਗੇ ਸੀਗੇ ਜੀ ਪੰਜਾਬੀ। ਦੇਖੋ ਖੈਰ ਇਹ ਤਾਂ ਰਾਜਸਥਾਨੀ ਕਹਾਂਗੇ ਇਹਨੂੰ ਤਾਂ ਆਪਾਂ ਨਾ, ਸਟਾਈਲ ਉਹੀ ਆ ਪੰਜਾਬੀ ਜੁੱਤੀ ਵਾਲੀ।
ਜੁੱਤੀ ਕਸੂਰੀ, ਫਿਰ ਉਹ ਗਾਣਾ ਚੱਲਣਾ ਨਹੀਂ ਜੱਗਾ।
ਹਾਂ ਚੱਲਣਾ ਨੀ ਜੁੱਤੀ ਕਸੂਰੀ ਪੈਰੀ ਨਾ ਪੂਰੀ, ਜੈਪੁਰੀ ਆ ਪੈਰੀ ਨਾ ਪੂਰੀ ਹੈ।
ਜੁੱਤੀ ਜੈਪੁਰੀ
ਹਾਏ ਵੇ ਰੱਬਾ ਮੈਨੂੰ ਸਾਨੂੰ ਤੁਰਨਾ ਪਿਆ ਹੈ।
ਪੈਰੀ ਦਾ ਪੂਰੀ। ਯਾਰ ਘੈਂਟ ਹੈ ਯਾਰ ਚੀਜ਼ਾਂ ਦੇ ਕੋਲ।
ਹੋ ਜਾਂਦੀ ਆ।
ਖਰਾਬ ਹੋ ਜਾਏਗੀ ਜੇ ਰੋਜ਼ ਪਾਓਗੇ। ਇਹ ਰੋਜ਼ ਪਾਣਾ ਸੋਨਾ ਹੈ।
ਜੇ ਰੋਜ਼ ਨਾ ਪਾਵਾਂਗੇ ਫਿਰ।
और कभी का फंक्शन के हिसाब से पहनेगा तो ज़्यादा चलेगा, वो तो आपके यूज पे है भाई, आपका ही।
ਤਾਂ ਵੱਡੀ ਆ।
ਨਹੀਂ ਜਿਵੇਂ ਪਈ ਰਹਿੰਦੀ ਆ, ਕਈ ਵਾਰ 2 4-4 ਮਹੀਨੇ ਨਹੀਂ ਪਾਉਂਦੇ ਹੈਗੇ, ਫਿਰ ਇਹ ਖਰਾਬ ਹੋਣ ਲੱਗ ਜਾਂਦੀ ਆ।
नहीं, खराब नहीं होता।
ਖਰਾਬ ਨਹੀਂ ਹੁੰਦੀ?
ये अलग अलाउ नहीं है, सर्दी है तुम्हारा।
ਅੱਛਾ ਚਲ ਯਾਰ ਅਸੀਂ ਵਲੌਗ। ਹਾਂਜੀ ਹੁਣ ਅੱਗੇ ਚੱਲੇ ਹਾਂ ਅਸੀਂ, ਇੱਥੋਂ ਥੋੜ੍ਹੀ ਸ਼ਾਪਿੰਗ ਕਰ ਲਈ ਸੀ। ਹਾਂਜੀ ਕਿਲੇ ਵਾਲਾ ਕੰਮ ਸਾਡਾ ਪੂਰਾ ਹੋ ਗਿਆ, ਹੁਣ ਅਸੀਂ ਇੱਥੋਂ ਚੱਲੇ ਹਾਂ।
ਐਕਸਪੀਰੀਅੰਸ ਕਿਵੇਂ ਸੀਗਾ?
ਹਾਂ, ਬਹੁਤ ਵਧੀਆ, ਮਜ਼ਾ ਆ ਗਿਆ। ਮਤਲਬ ਐਕਸਪੈਕਟਡ ਸੀ, ਮੈਨੂੰ ਲੱਗ ਰਿਹਾ ਸੀ ਬੜਾ ਵਧੀਆ ਹੋਏਗਾ ਇਹ ਵਾਲਾ।
ਸਹੀ। ਪਰ ਜੇ ਆਪਾਂ ਇਕੱਲੇ ਆਏ ਤਾਂ ਟੱਕਰਾਂ ਹੀ ਮਾਰ ਕੇ ਮੁੜਦੇ ਇੱਥੇ, ਫਿਰ ਲੱਗਣਾ ਹੀ ਬੋਰ ਹੋ ਜਾਣਾ ਹੀ ਆਪਾਂ।
ਹਾਂ, ਗਾਈਡ ਜਿਹੜਾ ਲੈ ਲੈਣਾ। ਐਕਚੁਅਲੀ ਮੈਂ ਤੁਹਾਨੂੰ ਪਰਸੂਏਟ ਕੀਤਾ, ਮੈਂ ਕਿਹਾ ਯਾਰ ਭਾਈ ਗਾਈਡ ਕਰ ਲਈਏ।
ਵੀ ਗਾਈਡ ਕਰ ਲਿਆ ਆਪਾਂ। ਪਹਿਲੀ ਵਾਰ ਕੀਤਾ ਆਪਾਂ ਗਾਈਡ, ਮੈਸ ਤਾਂ ਗਾਈਡ ਵੀ ਤੁਸੀਂ ਕੀਤਾ ਪਹਿਲਾਂ?
ਹਾਂ, ਅੱਛਾ ਰਿਹਾ। ਨਹੀਂ ਨਹੀਂ, ਅਸੀਂ ਵੀ ਨਹੀਂ ਕੀਤਾ।
ਹੁਣ ਪਰ ਆਇਆ ਆਪਾਂ ਹੁਣ ਅੱਗੇ ਤੋਂ ਗਾਈਡ ਹੀ ਕਰਿਆ ਕਰਾਂਗੇ ਜਿੱਥੇ ਜਾਇਆ ਕਰਾਂਗੇ, ਇਹ ਪੰਗਾ ਪੈਣਾ ਇਹਦਾ।
ਹਾਂ
ਵੈਸੇ ਵੀ ਜਿਹੜੀ ਗੱਲ ਤੋਂ ਸੌਰਵ ਖੁਸ਼ ਹੋ ਜਾਂਦਾ, ਬਾਕੀ ਨੂੰ ਸਾਰੇ ਪਸੰਦ ਹੀ ਆ ਜਾਂਦੀ ਹੈ।
ਹਾਂ
ਹਾਂ, ਬਸ ਬਸ ਬਸ।
ਜਿਹੜੀ ਗੱਲ ਤੋਂ ਇਹ ਜਿੱਥੇ ਇਹ ਖੁਸ਼ ਹੋ ਜਾਂਦਾ।
ਨਹੀਂ, ਮੈਂ ਇੱਥੇ ਲੱਗ ਰਿਹਾ ਸੀ ਕਿਉਂਕਿ ਇਹ ਕਿਲਾ ਵੱਡਾ ਹੈ ਤੇ ਇੱਥੇ ਗਾਈਡ ਦੀ ਲੋੜ ਪੈਣੀ ਸੀ।
ਸਹੀ ਗੱਲ।
ਇਹ ਪਿੰਕ ਸਿਟੀ 'ਚ ਫੇਰ ਆ ਗਏ ਆਪਾਂ। ਇੱਥੇ ਮਹਿਲ ਦੇਖਾਂਗੇ। ਸਿਟੀ ਪੈਲੇਸ ਕਹਿੰਦੇ ਇਹਨੂੰ ਵੀ ਹਨਾ, city palace ਕਹਿੰਦੇ।
ਹਾਂਜੀ,
city palace ਦੇਖਾਂਗੇ ਇੱਥੋਂ, ਹਵਾ ਮਹਿਲ ਵੀ ਆਊਗਾ ਨਾਲ ਹੀ ਆਵੇ। ਸਾਹਮਣੇ ਸ਼ੂਟਿੰਗ ਵੀ ਚੱਲ ਰਹੀ ਹੈ ਕਿਸੇ ਫਿਲਮ ਦੀ, ਉਹ ਦੇਖੋ ਪਤਾ ਨਹੀਂ ਕਿਹੜੀ ਫਿਲਮ ਆ, ਡਾਇਰੈਕਟਰ ਡਾਕਟਰ ਫਿਰਦਾ, ਗੱਡੀਆਂ ਗੁੱਡੀਆਂ ਲਾਈਆਂ ਹੋਈਆਂ ਪੁਰਾਣੀਆਂ ਦੇਖੋ। ਆਹ ਸ਼ੂਟਿੰਗ ਚੱਲ ਰਹੀ ਹੈ, ਨਾਲ ਤਿਆਰ ਹੋਇਆ ਉੱਪਰ ਖੜਿਆ, ਉਹ ਦੇਖੋ ਫੁੱਲ ਫੁੱਲ ਲਈ ਖੜੀਆਂ ਉੱਪਰ। ਆਹ ਬੰਦਾ ਐਕਟਰ ਆ ਦੇਖੋ ਸੈਂਟਰ 'ਚ।
ਹੋ ਰਹੀ, ਉਹ ਆਏ ਹੋਏ ਨੇ।
ਹਾਂਜੀ, ਉੱਥੇ ਸ਼ੂਟਿੰਗ ਚੱਲ ਰਹੀ ਹੈਗੀ, ਇਸ਼ਾਨ ਖੱਟਰ ਤੇ ਭੂਮੀ ਪੇਦਨੇਕਰ ਦੀ ਮੂਵੀ ਦੀ ਕੋਈ ਸ਼ੂਟਿੰਗ ਚੱਲ ਰਹੀ ਹੈ। ਅਸੀਂ ਆਵਾਜ਼ ਮਾਰੀ ਸੀ, ਮੈਂ ਕਿਹਾ ਓਏ ਇਸ਼ਾਨ, ਉਹ ਦੇਖ ਕੇ ਐਂ ਕਰਨ ਲੱਗ ਗਿਆ ਸੀਗਾ।
मैंने भी बोला।
ਹਾਂ, ਸਾਰਿਆਂ ਨੂੰ ਹੱਥ ਕਰਨ ਲੱਗ ਗਿਆ ਸੀਗਾ, ਬੜੇ ਖੁਸ਼ ਹੋਏ ਸਾਰੇ ਦੇਖ ਕੇ, ਉਹ ਸਾਡੇ ਵੱਲ ਦੇਖਣ ਲੱਗ ਗਿਆ ਸੀਗਾ। ਤੇ ਪਰ ਐਂ ਵੀ ਉੱਥੇ ਵੀਡੀਓ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ, ਤਾਂ ਕਰਕੇ ਅਸੀਂ ਆ ਗਏ ਫਿਰ, ਕਿਉਂਕਿ ਉੱਥੇ ਟਾਈਮ ਵੀ ਵੇਸਟ ਹੋਣਾ ਸੀਗਾ ਫਿਰ ਖੜ ਕੇ। ਸ਼ੂਟਿੰਗ ਚੱਲ ਰਹੀ ਆ, ਪਰ ਇਹ ਬੱਚੇ ਕਹਿੰਦੇ ਸੀ ਪਾਪਾ ਦੇਖਣੇ ਆ ਅਸੀਂ ਕੀ ਕਰਦੇ ਨੇ ਉਹ ਸੀਨ, ਪਰ ਉੱਧਰ ਜਾਣ ਨਹੀਂ ਦੇ ਰਹੇ ਹੈਗੇ। ਇੱਧਰ ਪਿੱਛੇ ਸ਼ੂਟਿੰਗ ਚੱਲ ਰਹੀ ਹੈਗੀ, ਆਹ ਦੇਖੋ,
ਨਾ ਕਰੋ। ਹਾਂਜੀ, ਸਿਟੀ ਪੈਲੇਸ ਬਾਹਰ ਤੇ ਇਸ ਕਰਕੇ ਇੱਥੇ ਸ਼ੂਟਿੰਗ ਚੱਲ ਰਹੀ ਹੈ, ਇਸ ਕਰਕੇ ਸਾਨੂੰ ਘੁੰਮਣ ਨਹੀਂ ਦਿੰਦੇ ਹੈਗੇ ਪ੍ਰੋਪਰ, ਕਿਉਂਕਿ ਇੱਧਰ ਸੀਨ ਕਰ ਰਹੇ ਆ ਉਹ।
ਉਹ ਦੇਖੋ ਸਾਹਮਣੇ ਖੜੇ ਨੇ ਵੀ ਜੇ ਦੇਖੀਏ, ਉਹ ਦੇਖੋ ਸਾਰੇ ਖੜੇ ਨੇਗੇ,
ਤੇ ਇਧਰ ਸਾਰੇ ਜਿਹੜੇ ਬਲੈਕ ਬਲੈਕ ਕੱਪੜੇ ਸਾਰੇ ਖੜੇ ਸਾਨੂੰ ਰੋਕ ਰਹੇ ਆ ਤੇ ਉਹ ਆਏ ਹੋਏ ਨੇ,
ਬਾਊਂਸਰ ਨੇ ਬਾਊਂਸਰ।
ਐਕਟਰ ਪਹੁੰਚੇ ਹੋਏ ਆ।
ਇਹ ਗੰਗਾ ਜਲੀ ਬਣਿਆ ਹੋਇਆ ਜੀ, ਚਾਂਦੀ ਦਾ ਹੈ ਸਾਰਾ, 1902 ਚ ਬਣਿਆ ਸੀ ਇਹ। ਆਹ ਲਿਖਿਆ ਹੋਇਆ ਇਹਦਾ ਇਤਿਹਾਸ, ਇੱਧਰ ਹਿੰਦੀ ਚ ਲਿਖਿਆ ਹੋਇਆ।
ਗੰਗਾ ਜਲ ਭਰਨ ਵਾਸਤੇ ਰੱਖਦੇ ਸੀ ਸੰਭਾਲ ਕੇ, ਪਵਿੱਤਰ ਗੰਗਾ ਜਲ ਰੱਖਣ ਲਈ ਬਣਾਇਆ ਗਿਆ ਸੀ ਇਹ। ਹਾਂਜੀ, ਇਧਰੋਂ ਆ ਗਏ ਸੀਗੇ ਸਿਟੀ ਪੈਲੇਸ ਦੇਖ ਕੇ ਅਸੀਂ, ਤੇ ਹੁਣ ਵਾਪਸ ਜਾ ਰਹੇ ਹਾਂ, ਥੱਕੇ ਬਹੁਤ ਹੋਏ ਹੋਏ ਹਨਾ।
ਇਹ ਹੈਲੋ ਕਰਕੇ ਗਿਆ ਉਹ।
ਹਾਂ, ਇਸ਼ਾਨ ਖੱਟਰ ਨੂੰ ਆਪਣੇ ਅਮਾਇਰਾ ਨਾਲ ਹੱਥ ਮਿਲਾ ਕੇ ਗਿਆ ਉਹ ਆ ਕੇ। ਉਹਨੇ ਦੇਖਿਆ ਬੰਦੇ punjabi ਨੇਗੇ।
ਮੇਰਾ
ਪਹਿਲਾਂ ਮੈਂ ਵੀ ਆਵਾਜ਼ ਮਾਰੀ ਸੀ, ਮੈਂ ਕਿਹਾ ਇਸ਼ਾਨ ਹੈਲੋ ਕਰਨ ਲੱਗਾ ਸੀਗਾ ਉਹ, ਤੇ ਇਹਦੇ ਨਾਲ ਆ ਕੇ ਹੈਲੋ ਕਰਾ ਗਿਆ, ਪਰ ਫੋਟੋ ਨਹੀਂ ਕਰਾਈ। ਉਹ ਮਨਾ ਕਰ ਰਹੀ, ਕਹਿੰਦਾ ਮੇਰੇ ਕੱਪੜੇ ਜਿਹੜੇ ਡਰੈਸ ਪਾਈ ਆ ਨਾ, ਇਹ ਮੂਵੀ ਚ ਆਉਣੀ ਹੈ, ਇਸ ਕਰਕੇ ਮੈਂ ਇਸ ਡਰੈਸ 'ਚ ਫੋਟੋ ਨਹੀਂ ਕਰਵਾ ਸਕਦਾ। ਇਸ਼ਾਰਾ ਕਰ ਰਿਹਾ ਸੀ ਵਾਰ ਵਾਰ ਕੇ ਮੇਰਾ ਡਰੈਸ 'ਚ ਪਿਆ ਮੈਂ। ਤੇ ਹੁਣ ਚੱਲਿਆ ਕੁਝ ਨਾ ਕੁਝ ਠੰਡਾ ਪੀਵਾਂਗੇ, ਹੁਣ ਬੁੱਲ ਬਹੁਤ ਸੁੱਕੇ ਹੋਏ। ਅੱਛਾ ਦੇਖ ਲੈ ਯਾਰ, ਪਾਣੀ ਆਪਾਂ ਇੰਨਾ ਪੀ ਲਿਆ, ਦੇਖ ਲੈ ਫੇਰ ਵੀ ਆਪਾਂ ਨੂੰ ਮਤਲਬ ਕਿ ਪਿਸ਼ਾਬ ਨਹੀਂ ਆਇਆ ਦੇਖ ਲੈ ਸਵੇਰ ਦਾ ਪ੍ਰੋਪਰ ਹਨਾ, ਗਰਮੀ ਇੰਨੀ ਚ ਫਿਰੀ ਗਏ ਆਪਾਂ ਹਨਾ, ਪਾਣੀ ਪਤਾ ਨਹੀਂ
ਉਹ ਹਾਂਜੀ
ਵੱਡੀ ਗੱਲ ਤੇ ਇਹ ਆ।
ਕਿੱਥੇ ਖਪਤ ਹੋ ਰਿਹਾ ਸਾਡਾ। ਤੇ ਹੁਣ ਕੁਝ ਨਾ ਕੁਝ ਠੰਡਾ ਜਿਹਾ ਪੀ ਕੇ ਫੇਰ ਜਾ ਕੇ ਉੱਥੇ ਰੋਟੀ ਖਾਵਾਂਗੇ, ਰੈਸਟ ਹਾਊਸ ਹੀ ਉੱਧਰ ਹੀ ਖਾਵਾਂਗੇ।
ਮੇਰੇ ਕੋਲ ਜੈਕਟ ਹੈ, ਮੈਂ ਕਹਿਣਾ ਮੈਂ ਜੈਕਟ
ਆਹ ਹਵਾ ਮਹਿਲ ਦੇਖੋ ਰਾਤ ਨੂੰ ਕਿਵੇਂ ਲੱਗਦਾ, ਇਹਦੇ ਬਾਹਰ ਆਏ ਹੁਣ ਫੇਰ ਅਸੀਂ ਵਾਪਸੀ ਤੇ।
ਹੋ ਗਿਆ ਬਿਲਕੁਲ। ਰਾਜਸਥਾਨੀ ਸਾਰੇ ਪਏ ਆ ਇੱਧਰ।
ਇਹ ਸਾਰੀ ਪਿੰਕ ਪਿੰਕ ਸਿਟੀ ਹੈ, ਸਾਰਾ ਸੇਮ ਸੇਮ ਪਿੰਕ ਕਲਰ ਦਾ ਹੀ ਹੈ ਇੱਥੇ, ਪੱਥਰ ਨਾਲ ਹੀ ਸਾਰੀ ਸਜਾਵਟ ਆ ਇਹ।
ਬੰਦੇ ਨੂੰ ਤਾਂ ਬਾਹਰ ਸਾਰੇ ਆਈ ਨਹੀਂ ਮੰਨਦਾ।
ਨਹੀਂ ਚੱਲ ਜਾਓ ਮੈਂ।